ਹਾਂਜੀ ਦੋਸਤੋ, ਸਵਾਗਤ ਹੈ ਬਾਬਾ ਪ੍ਰਾਪਰਟੀ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਕਰਤਾਰ ਨਗਰ ਮੋਗਾ ਸ਼ਹਿਰ ਦੇ ਵਿੱਚ। ਸੋ ਕੋਠੀ ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਜਿਹੜੀ ਹੈ ਬਣੀ ਹੋਈ ਹੈ। ਕਾਫੀ ਸੋਹਣਾ ਇਸ ਕੋਠੀ ਦਾ ਫਰੰਟ ਹੈਗਾ। ਇੱਕ ਦੁਕਾਨ ਵੀ ਬਣੀ ਹੋਈ ਹੈ ਇੱਕ ਸਾਈਡ ਤੇ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਟਰ ਲੱਗਿਆ ਹੋਇਆ ਜਿਹੜਾ। ਸੋ ਸੀਵਰ ਪਏ ਹੋਏ ਆ, ਗਲੀ ਮੁਹੱਲਾ ਜਿਹੜਾ ਬਹੁਤ ਹੀ ਸੋਹਣਾ ਹੈਗਾ। ਤੇ ਆਜੋ ਐਂਟਰ ਕਰਦੇ ਹਾਂ ਆਪਾਂ ਇਸ ਕੋਠੀ ਦੇ ਵਿੱਚ। ਔਰ ਫਰੰਟ ਜਿਹੜਾ ਕੋਠੀ ਦਾ ਕਾਫੀ ਸੋਹਣਾ ਹੈਗਾ, ਵਿਹੜਾ ਵੀ ਹੈਗਾ ਇਸ ਕੋਠੀ ਦੇ ਵਿੱਚ। ਆਮ ਹੀ ਅਕਸਰ ਵੀਰ ਕਹਿੰਦੇ ਆ ਕਿ ਕੋਈ ਵਿਹੜੇ ਵਾਲੀ ਕੋਠੀ ਹੋਵੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ, ਇੰਟਰਲੋਕ ਜਿਹੜੀ ਹੈ ਵਿਹੜੇ ਦੇ ਵਿੱਚ ਲੱਗੀ ਹੋਈ ਹੈ। ਸਾਹਮਣੇ ਪੋਰਚ ਵਾਸਤੇ ਜਿਹੜਾ ਪੋਰਚ ਆ ਉਹ ਬਣਿਆ ਹੋਇਆ, ਗੱਡੀ ਵਾਸਤੇ ਜਿਹੜੀ ਹੈ ਜਗ੍ਹਾ ਬਣੀ ਹੋਈ ਆ। ਨਾਲ ਇੱਕ ਸਟੋਰ ਦਿੱਤਾ ਹੋਇਆ, ਚਾਹੇ ਉਹਨੂੰ ਰੂਮ ਸਮਝ ਲਓ, ਬਾਈ ਹੋਰਾਂ ਨੇ ਤਾਂ ਰੂਮ ਹੀ ਬਣਾਇਆ ਹੋਇਆ ਵੈਸੇ ਤਾਂ ਸਟੋਰ ਵੀ ਤੁਸੀਂ ਮੰਨ ਸਕਦੇ ਹੋ, ਕਿਉਂਕਿ ਕਾਫੀ ਖੁੱਲ੍ਹਾ ਡੁੱਲਾ ਹੈਗਾ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਐਲੀਵੇਸ਼ਨ ਕੋਠੀ ਦੇ ਜਿਹੜੇ ਆ ਬਹੁਤ ਹੀ ਸੋਹਣੇ ਬਣੇ ਹੋਏ ਆ। ਕਰਤਾਰ ਨਗਰ ਮੋਗਾ ਸ਼ਹਿਰ ਦੇ ਵਿੱਚ 10 ਮਰਲਿਆਂ ਦੀ ਆਪਾਂ ਕੋਠੀ ਜਿਹੜੀ ਆ ਦੇਖ ਰਹੇ ਹਾਂ। ਸੋ ਇਹ ਐਂਟਰੀ ਗੇਟ ਆ ਤੇ ਐਂਟਰੀ ਗੇਟ ਤੋਂ ਆਪਾਂ ਐਂਟਰ ਕਰਦੇ ਹਾਂ। ਸੋ ਕੋਠੀ ਦੇ ਵਿੱਚ ਜਿਹੜਾ ਟਾਇਲਸ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ। ਲੈਂਟਰ ਨੂੰ ਥੋੜ੍ਹੀ ਬਹੁਤੀ ਜਿਹੜੀ ਆ ਸਲਾਬ ਆਈ ਹੋਈ ਆ, ਕੋਈ ਪਾਈਪ ਜਿਹੜੀ ਆ ਲੀਕ ਹੋ ਗਈ ਸੀ ਉੱਪਰ ਪਾਣੀ ਵਾਲੀ, ਉਸ ਕਰਕੇ। ਤੇ ਟੋਟਲ ਜਿਹੜੇ ਆ 3 ਵਾਸ਼ਰੂਮ ਆ ਇਸ ਕੋਠੀ ਦੇ ਵਿੱਚ ਬਣੇ ਹੋਏ ਆ। ਸੋ 2 ਬੈੱਡਰੂਮ ਗਰਾਊਂਡ 'ਤੇ ਆ, ਇੱਕ ਡਰਾਇੰਗ ਰੂਮ ਆ, ਰਸੋਈ ਆ, ਇੱਕ ਛੋਟੀ ਜਿਹੀ ਦੁਕਾਨ ਆ ਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ ਗਰਾਊਂਡ ਫਲੋਰ 'ਤੇ। ਇੱਕ ਗੱਡੀ ਵਾਸਤੇ ਜਿਹੜਾ ਪੋਰਚ ਆ ਉਹ ਬਣਿਆ ਹੋਇਆ। ਰਸੋਈ ਦੀ ਗੱਲ ਕਰੀਏ ਤਾਂ ਕਬੜ ਦਾ ਕੰਮ ਆ ਜਿਹੜਾ ਰਸੋਈ ਵਿੱਚ ਵੀ ਬਾਕੀ ਆ, ਔਰ ਪੂਰੀ ਕੋਠੀ ਦੇ ਵਿੱਚ ਰੰਗ ਰੋਗਣ ਦਾ, POP ਦਾ, ਵਾਲ ਪੱਟੀ ਦਾ ਕੰਮ ਆ ਜਿਹੜਾ ਉਹ ਨਹੀਂ ਹੋਇਆ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਇਸ ਕੋਠੀ ਦੀ 40 ਲੱਖ ਰੁਪਈਆ ਰੱਖੀ ਗਈ ਆ, ਬਾਕੀ ਮੌਕੇ 'ਤੇ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਜਾਂ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ। ਸੋ ਵੀਡੀਓ ਨੂੰ ਪਲੀਜ਼ ਥੋੜ੍ਹਾ ਜਿਹਾ ਦੇਖ ਲਿਓ, ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਹਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਸੋ ਇਸ ਕੋਠੀ ਦੇ ਵਿੱਚ ਟਾਇਲ ਦਾ ਕੰਮ ਹੋਇਆ, ਰੰਗ ਰੋਗਣ ਦਾ, ਵਾਲ ਪੱਟੀ ਦਾ, ਡਾਊਨ ਸੀਲਿੰਗ ਦਾ, ਕਬੜ ਦਾ ਜਿਹੜਾ ਕੰਮ ਆ ਉਹ ਬਾਕੀ ਆ। ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ 2 ਬੈੱਡਰੂਮ ਆ ਜਿਹੜੇ ਆ ਗਰਾਊਂਡ ਫਲੋਰ 'ਤੇ ਬਣੇ ਆ, ਡਰਾਇੰਗ ਰੂਮ ਆ, ਖੁੱਲ੍ਹੀ ਲੋਬੀ ਆ, ਰਸੋਈ ਆ। ਸੋ ਲੈਂਟਰ ਨੂੰ ਥੋੜ੍ਹੀ ਬਹੁਤੀ ਜਿਹੜੀ ਆ ਸਲਾਬ ਆਈ ਆ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੋਈ ਪਾਈਪ ਜਿਹੜੀ ਆ ਉਹ ਪਾਣੀ ਵਾਲੀ ਲੀਕ ਹੋ ਗਈ ਸੀਗੀ, ਪਰ ਬਾਈ ਹੋਰਾਂ ਨੇ ਉਹਦਾ ਜਿਹੜਾ ਕੰਮ ਆ, ਮੇਨਟੇਨੈਂਸ ਆ, ਉਹ ਕਰਵਾ ਦਿੱਤਾ। ਸੋ ਇਹ ਲੋਬੀ ਦੇ ਵਿੱਚ ਜਿਹੜਾ ਵਾਸ਼ਰੂਮ ਆ ਉਹ ਦਿੱਤਾ ਹੋਇਆ। ਸੋ ਇੱਕ ਵਾਸ਼ਰੂਮ ਡਰਾਇੰਗ ਰੂਮ ਵਾਲੀ ਸਾਈਡ 'ਤੇ ਦਿੱਤਾ ਹੋਇਆ, ਬਾਹਰਲੀ ਸਾਈਡ 'ਤੇ ਨਾਲ ਇੱਕ ਛੋਟੀ ਜਿਹੀ ਜਿਹੜੀ ਆ ਦੁਕਾਨ ਹੈਗੀ ਆ। ਤੇ ਆਜੋ ਚੱਲਦੇ ਹਾਂ ਫਿਰ ਆਪਾਂ ਫਸਟ ਫਲੋਰ 'ਤੇ। ਸੋ ਇਸ ਕੋਠੀ ਦੀ ਡਿਮਾਂਡ ਆ ਜਿਹੜੀ ਉਹ 40 ਲੱਖ ਰੁਪਈਆ, ਬਾਕੀ ਮੌਕੇ 'ਤੇ ਛੂਟ ਹੋ ਜਾਊਗੀ।
ਸੋ ਪੌੜੀਆਂ ਰੈਲਿੰਗ ਲੱਗੀ ਹੋਈ ਆ, ਜਿਹੜੀ ਆ ਸਟੈਪ ਆ ਉਹਨਾਂ 'ਤੇ ਜਿਹੜਾ ਟਾਇਲਸ ਦਾ ਕੰਮ ਆ ਜਿਹੜਾ ਹੋਇਆ ਵੀ ਆ। ਸੋ ਜੇਕਰ ਫਸਟ ਫਲੋਰ ਦੀ ਗੱਲ ਕਰੀਏ ਤਾਂ ਉੱਪਰਲਾ ਫਰਸ਼ ਤੇ ਟਾਇਲ ਜਿਹੜੀ ਆ ਲਿਆਂਦੀ ਹੋਈ ਆ, ਉਹ ਲਵਾਉਣੀ ਆ ਬਾਈ ਹੋਰਿਆਂ ਨੇ। ਇਸ ਕਰਕੇ ਆਪਾਂ ਜਿਸ ਵੇਲੇ ਵੀਡੀਓ ਬਣਾ ਰਹੇ ਹਾਂ ਉਸ ਵੇਲੇ ਜਿਹੜੀ ਆ ਟਾਇਲ ਆ ਉਹ ਨਹੀਂ ਲੱਗੀ ਹੋਈ। ਸੋ ਉੱਪਰ ਵੀ ਇੱਕ ਜਿਹੜਾ ਬੈੱਡਰੂਮ ਬਣਿਆ ਹੋਇਆ, ਇੱਕ ਲੋਬੀ ਆ, ਇੱਕ ਵਾਸ਼ਰੂਮ ਆ, ਤੁਸੀਂ ਦੇਖ ਸਕਦੇ ਹੋ। ਸੋ 40 ਲੱਖ ਰੁਪਈਆ ਜਿਹੜੀ ਡਿਮਾਂਡ ਕੀਤੀ ਹੈ। ਕਰਤਾਰ ਨਗਰ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ। ਸੋ ਉੱਪਰ ਤੋਂ ਤੁਸੀਂ ਆਸੇ-ਪਾਸੇ ਦੀ ਜਿਹੜੀ ਹੈ ਰਿਹਾਇਸ਼ ਆ ਉਹ ਦੇਖ ਸਕਦੇ ਹੋ। ਸੋ ਰਿਹਾਇਸ਼ ਜਿਹੜੀ ਆ ਕਾਫੀ ਖੂਬਸੂਰਤ ਆ, ਵਧੀਆ ਏਰੀਆ ਹੈਗਾ ਕਰਤਾਰ ਨਗਰ। 10 ਮਰਲਿਆਂ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਬੈਕ ਸਾਈਡ ਤੇ ਕਮਰਿਆਂ ਨੂੰ ਰੋਸ਼ਨੀ ਵਾਸਤੇ ਜਿਹੜੀ ਆ ਉਹ ਵੀ ਸਪੇਸ ਜਿਹੜੀ ਆ ਛੱਡੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਤੇ ਆਸੇ-ਪਾਸੇ ਦੀ ਰਿਹਾਇਸ਼ ਤੁਸੀਂ ਦੇਖ ਸਕਦੇ ਹੋ ਉੱਪਰ ਤੋਂ। ਔਰ ਇਹ ਕਾਫੀ ਜਿਹੜਾ ਵਿਹੜਾ ਅੱਗੇ ਛੱਡਿਆ ਹੋਇਆ, ਇੱਕ ਛੋਟੀ ਜਿਹੀ ਜਿਹੜੀ ਆ ਦੁਕਾਨ ਆ ਉਹ ਤੁਸੀਂ ਉੱਪਰ ਤੋਂ ਵੀ ਦੇਖ ਸਕਦੇ ਹੋ ਵੀ ਕਿ ਦੁਕਾਨ ਦਾ ਸਾਈਜ਼ ਕਿੱਡਾ ਕੁ ਹੋਊਗਾ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਬਹੁਤ ਬਹੁਤ ਧੰਨਵਾਦ ਜੀ। ਸੋ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਨਾ ਕਿਤੇ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਫਾਇਦਾ ਨਾ ਹੋ ਸਕੇ। ਮਿਲਦੇ ਹਾਂ ਅਗਲੀ ਵੀਡੀਓ।